ਤਾਂ ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਮਿੱਤਰੋ, ਆਪਾਂ ਤੁਹਾਡੇ ਲਈ 4 ਤੋਂ 5 ਕਾਰਾਂ ਲੈ ਕੇ ਆਏ ਹਾਂ। ਤਾਂ ਜਿਹੜੇ ਵੀ ਵੀਰ ਭਰਾਵਾਂ ਨੇ ਸਸਤੀਆਂ ਕਾਰਾਂ ਲੈਣੀਆਂ, ਉਹ ਆਪਣੀ ਇਸ ਵੀਡੀਓ ਨੂੰ ਜ਼ਰੂਰ ਪੂਰਾ ਦੇਖਣ। ਤੇ ਮਿੱਤਰੋ, ਇਹਨਾਂ ਦੇ ਵਿੱਚੋਂ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਕਾਰ ਪਸੰਦ ਆਉਂਦੀ ਹੈ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਉਹ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਹੋਰ ਜਾਣਕਾਰੀ ਲੈ ਸਕਦਾ ਹੈ। ਸਭ ਤੋਂ ਪਹਿਲਾਂ ਮਿੱਤਰੋ, ਗੱਲ ਕਰਦੇ ਹਾਂ ਆਪਾਂ ਇਸ maruti ਗੱਡੀ ਬਾਰੇ। ਇਹ maruti ਗੱਡੀ ਮਿੱਤਰੋ 1999 ਮਾਡਲ ਹੈ
ਤੇ ਦਿੱਲੀ ਦਾ ਨੰਬਰ ਹੈ ਮਿੱਤਰੋ, ਤੇ ਗੈਸ ਕਿੱਟ ਵੀ ਇਸ ਗੱਡੀ ਦੇ ਵਿੱਚ ਲੱਗੀ ਲਗਾਈ ਮਿਲ ਜੂਗੀ ਤੁਹਾਨੂੰ। ਤੇ ਗੱਡੀ ਦੇ ਮਾਲਕਾਂ ਦਾ ਏਰੀਆ ਹੈਗਾ ਮਿੱਤਰੋ ਤਲਵੰਡੀ ਸਾਬੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਬਾਰੇ। ਇਹ ਗੱਡੀ ਦਾ ਰੇਟ ਮਿੱਤਰੋ ਕੁੱਲ ਹੀ 29,000 ਰੁਪਈਆ ਹੈ। ਤੇ ਜਿਹੜੇ ਆਪਾਂ ਇਹ ਰੇਟ ਦੀ ਗੱਲ ਕਰਦੇ ਹੁੰਦੇ ਆ ਮਿੱਤਰੋ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ। ਮੌਕੇ ਤੇ ਤੁਹਾਡਾ ਹੋਰ ਮਾਣ ਤਾਨ ਵੀ ਜ਼ਰੂਰ ਕੀਤਾ ਜਾਊਗਾ ਤੇ ਉੱਥੇ ਜਾ ਕੇ ਵੀ ਤੁਸੀਂ ਗੱਡੀ ਆਰਾਮ ਨਾਲ ਸਟਾਰਟ ਕਰਕੇ ਚੈੱਕ ਕਰ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਆਪਾਂ ਇਸ ਅਲਟੋ ਗੱਡੀ ਬਾਰੇ। ਇਹ ਅਲਟੋ ਗੱਡੀ ਮਿੱਤਰੋ 2006 ਦਾ ਮਾਡਲ ਹੈ, HR number ਹੈ ਤੇ ਜਿਹੜੀ ਲੋਕੇਸ਼ਨ ਹੈ ਮਾਲਕਾਂ ਦੀ ਉਹ ਹੈਗੀ ਹੈ ਮਿੱਤਰੋ ਜ਼ਿਲ੍ਹਾ ਮਾਨਸਾ, ਪਿੰਡ ਕੋਟ ਧਰਮੋ। ਤੇ ਮਿੱਤਰੋ, ਬਹੁਤ ਸਾਫ਼ ਕੰਡੀਸ਼ਨ ਦੀ ਕਾਰ ਹੈ, ਬਸ ਥੋੜੇ ਬਹੁਤ ਡੈਂਟ ਜਿਹੇ ਹੈ ਸਾਈਡ ਤੇ, ਤੇ ਉਸ ਹਿਸਾਬ ਨਾਲ ਹੀ ਮਿੱਤਰੋ ਇਹਦਾ ਹਿਸਾਬ ਸਿਰ ਦਾ ਰੇਟ ਹੈ। ਇਹ ਗੱਡੀ ਦੀ ਜੇ ਆਪਾਂ ਰੇਟ ਦੀ ਗੱਲ ਕਰੀਏ, ਹੈਗਾ ਮਿੱਤਰੋ ਕੁੱਲ ਹੀ 47,000 ਰੁਪਈਆ। ਤੇ ਜਿਹੜੇ ਵੀਰ ਨੇ ਲੈਣੀ ਹੈ, ਮਾਲਕਾਂ ਦਾ ਨੰਬਰ ਚੱਲਦਾ ਸਕਰੀਨ ਤੇ, ਸੰਪਰਕ ਕਰੋ। ਤੇ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਮਿੱਤਰੋ ਇਸ ਵੋਕਸਵੈਗਨ ਦੀ ਵੈਂਟੋ ਗੱਡੀ ਬਾਰੇ। ਤੇ ਇਹ ਗੱਡੀ ਮਿੱਤਰੋ 2011 ਦਾ ਮਾਡਲ ਹੈ, ਡੀਜ਼ਲ ਇੰਜਨ ਦੀ ਕਾਰ ਹੈ ਇਹ। ਵਧੀਆ ਸੋਹਣੇ ਅਲਾਏ ਵੀਲ ਵੀ ਲੱਗੇ ਆ ਮਿੱਤਰੋ ਤੇ NOC ਵੀ ਇਸ ਗੱਡੀ ਦੀ ਮਿਲ ਜੂਗੀ। ਤੇ ਮਿੱਤਰੋ, ਹੁਣ ਗੱਲ ਕਰਦੇ ਹਾਂ ਆਪਾਂ ਇਹ ਗੱਡੀ ਦੇ ਰੇਟ ਬਾਰੇ। ਇਹ ਗੱਡੀ ਦਾ ਰੇਟ ਹੈਗਾ ਉਹ ਹੈਗਾ ਕੁੱਲ ਹੀ ਮਿੱਤਰੋ 1,30,000 ਰੁਪਈਆ। ਤੇ ਮਿੱਤਰੋ, ਇਹ 1,30,000 ਦੀ ਕਾਰ ਬਹੁਤ ਹੀ ਜ਼ਿਆਦਾ ਸਸਤੀ ਕਾਰ ਹੈ। ਇਹ ਕਾਰ ਤੁਸੀਂ ਬਾਹਰੋਂ ਵੀ ਕਿਤੇ ਇਹਦਾ ਪ੍ਰਾਈਸ ਚੈੱਕ ਕਰ ਸਕਦੇ ਹੋ, ਘੱਟੋ ਘੱਟ 2-2.5 ਲੱਖ ਦੀ ਕਾਰ ਹੈ ਮਿੱਤਰੋ। ਤੇ ਹੁਣ ਗੱਲ ਕਰਦੇ ਹਾਂ ਮਿੱਤਰੋ ਆਪਾਂ ਇਸ maruti ਗੱਡੀ ਬਾਰੇ। ਇਹ ਗੱਡੀ ਮਿੱਤਰੋ 2008 ਦਾ ਮਾਡਲ ਹੈ ਤੇ ਪਾਸਿੰਗ ਇਹਦੀ ਹੈ ਨਹੀਂ ਗੀ ਪਰ, ਤੇ ਅਲਾਏ ਟਾਇਰ ਵਧੀਆ ਲੱਗੇ ਆ ਮਿੱਤਰੋ ਤੇ ਬਹੁਤ ਹੀ ਘੱਟ ਰੇਟ ਦੀ ਕਾਰ ਹੈ ਇਹ। ਦੇਖੋ ਸਾਰੀ ਕਾਰ, ਦੇਖੋ ਸਾਰੀਆਂ ਫੋਟੋਆਂ ਕਾਰ ਦੀਆਂ। ਤੇ ਏਸੀ ਹੀਟਰ ਵੀ ਮਿੱਤਰੋ ਇਸ ਗੱਡੀ ਦਾ ਪੂਰਾ ਵਰਕਿੰਗ ਹੈ ਤੇ ਬਹੁਤ ਸੋਹਣੀ ਸਾਫ਼ ਸੁਥਰੀ ਕਾਰ ਹੈ। ਤੇ ਇਹ ਕਾਰ ਦੀ ਡਿਮਾਂਡ ਹੈਗੀ ਆ ਮਿੱਤਰੋ ਕੁੱਲ 50,000 ਰੁਪਈਆ। ਤੇ ਬਸ ਮਿੱਤਰੋ, ਇੰਨੀਆਂ ਹੀ ਗੱਡੀਆਂ ਸੀ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਇਹਨਾਂ ਗੱਡੀਆਂ 'ਚੋਂ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਈ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਮਿੱਤਰੋ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਤੇ ਦਿੱਤੇ ਗਏ ਪਤੇ ਤੇ, ਮਾਲਕਾਂ ਦੇ ਐਡਰੈਸ ਤੇ ਜਾ ਕੇ ਤੁਸੀਂ ਚਲਾ ਕੇ ਵੀ ਗੱਡੀ ਨੂੰ ਚੈੱਕ ਕਰ ਸਕਦੇ ਹੋ ਤੇ ਮਾਣ ਤਾਨ ਵੀ ਇਹ ਰੇਟ ਦੇ ਵਿੱਚੋਂ ਹੋਰ ਕੀਤਾ ਜਾਊਗਾ। ਤੇ ਹੋਰ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਨੂੰ ਸਾਰਿਆਂ ਨੂੰ ਲਾਈਕ ਕਰਿਆ ਕਰੋ।